ਰੋਟੇਰੀਆਂ ਵੱਲੋਂ ਅਮਰਤ ਵੇਲੇ ਸਤਖੰਡ ਸ੍ਰੀ ਹਰਿਮੰਦਰ ਸਾਹਿਬ ਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ ਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ ਔਰ ਸਾਡੇ ਸਾਨ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜਿਵੇਂ ਸਮਝਦਾ ਕਿ ਇਹ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਉਹ ਜੈਟ ਸਿੰਘ ٹرسٹ ਯੂਕੇ ਵੱਲੋਂ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਹੈ ਮੈਂ ਸਰਦਾਰ ਭਪਿੰਦਰ ਸਿੰਘ ਜੀ ਗਦਲੀ ਉਹਨਾਂ ਦੇ ਆਪਣੇ ਤਹਿਤੋਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਹੁਤ-ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਗਰੀਬ ਦੀ ਦਾਸ ਦੀ ਬਾਹ ਫੜੀ ਹੈ ਜਦੋਂ ਇਹ ਤਰ੍ਹਾਂ ਜੀ ਪੈਸੇ ਜੋੜ-ਜੋੜ ਕੇ ਮਹਾਏ ਬੱਚਿਆਂ ਸੇ ਚੀਜ਼ ਬਣਾਈ ਸੀ ਤੇ ਕਾਫੀ ਸਮਾਂ ਲੰਮਾ ਸਮਾਂ ਤੇ ਪਹਿਲਾਂ ਸਾਈਕਲ ਤੇ ਹੀ ਕਰਦਾ ਸੀ ਮਹਾ ਮੋਟਰਸਾਈਕਲ ਲਿਆ ਹੀ ਤੇ ਦੂਜਾ ਸਾਲ ਇਹ ਮੋਟਰਸਾਈਕਲ ਲੱਗਾ ਇਹ ਮੋਟਰਸਾਈਕਲ ਖੋਇਆ ਗਿਆ ਅੱਜ ਥਲੀ ਪੈਸਾ ਫੰਡ ਆ ਬਸ ਕੀ ਆ ਜਿਗੜੇ ਲਗਾਏ ਹੋ ਤੇ ਮੱਢੇ ਚਾਹ ਕੇ ਦਾਇ ਨਾ ਤੱਕ ਮੋਟਰ ਦਿੱਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਭਪਿੰਦਰ ਸਿੰਘ ਹੈ ਜੀ ਅਸੀਂ ਸਾਂਹ ਚੈਰੀਟੇਬਲ ਸੁਸਾਇਟੀ ਵੱਲੋਂ ਗੁਰੂ ਰਾਮਦਾਸ ਦੀ ਕਿਰਪਾ ਸਰਕਾਰ ਲੰਬੇ ਸਮੇਂ ਤੋਂ ਸਵਾਗਤ ਨਿਭਾ ਰਹੇ ਆ ਹੁਣ ਅਸੀਂ ਕਹਿ ਸਕਦੇ ਆ ਕਿ ਤੇਰੀ ਉਹ ਟਾਸ਼ੀਏ ਨੇ ਚੁਆਏ ਕਿਉਂਕਿ ਸਾਡਾ ਤੇ ਸਾਂਝ ਚੈਰੀਟੇਵ ਸੋਸਾਇਟੀ ਵੱਲੋਂ ਤੇਰੀ ਉਹ ਟਾਸ਼ੀਏ ਨਾ ਬਣੇ ਉੱਥੋਂ ਆਏ ਆ ਜੀ ਅਸੀਂ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਦਾ ਪਿਛਲੇ ਦਿਨੀ ਅਸੀਂ ਵੇਖ ਰਿਹਾ ਸੀ ਕਿ ਲੋਟੇਰੀਆਂ ਵੱਲੋਂ ਅਮਰਤ ਵੇਲੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ ਬੜੀ ਮੰਦਭਾਗੀ ਸਭ ਤੋਂ ਪਹਿਲਾਂ ਤੇ ਬੜੀ ਮੰਦਭਾਗੀ ਘਟਨਾ ਹੈ ਜਿਸ ਜਿਸ ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਤੇ ਗੁਰੂਆਂ ਪੀਰਾਂ ਦੀ ਰਹਿਣੀ ਹੈ ਔਰ ਇੱਥੇ ਇੰਨੀ ਲੋਟਖੋ ਵੱਧ ਚੁੱਕੀ ਹੈ ਨਸ਼ੇ ਕਾਰਨ ਹੈ ਉਸ ਦਾ ਨਸ਼ੇ ਨਸ਼ਿਆਂ ਦੀ ਲਤ ਪੂਰੀ ਕਰਨ ਵਾਸਤੇ ਉਹ ਲੋਟਾ ਕੋਹਾਂ ਤੇ ਉੱਤਰ ਆਏ ਨੇ ਲੋਕ ਤੇ ਉਹਨਾਂ ਦੇ ਹੌਂਸਲੇ ਇੱਥੋਂ ਤੱਕ ਬਲੰਦ ਹੋ ਗਏ ਨੇ ਇੱਥੋਂ ਤੱਕ ਉਹਨਾਂ ਦੇ ਹੌਂਸਲੇ ਵੱਧ ਚੁੱਕੇ ਨੇ ਕਿਉਂ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਿਬਖਸ਼ਦੇ ਗੁਰੂ ਘਰ ਦੇ ਰਾਗੀਆਂ ਨੂੰ ਵੀ ਅੰਮ੍ਰਿਤ ਵੇਲੇ ਜੋ ਹਰਮੰਦਰ ਸਾਹਿਬ ਅਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਉਹਨਾਂ ਨੂੰ ਕਿਸੇ ਕੋਲੋਂ ਮੋਬਾਈਲ ਕੋਲ ਲੈਂਦੇ ਨੇ ਕਿਸੇ ਕੋਲੋਂ ਮੋਟਰਸਾਈਕਲ ਕੋਲ ਲੈਂਦੇ ਨੇ ਕਿਉਂਕਿ ਇੱਕ ਅਖੰਡ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬਹੁਤ ਵੱਡੀ ਗੱਲ ਹੈ ਕਿਉਂਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚੇ ਪਾਲਣੇ ਹੀ ਬੜੀ ਵੱਡੀ ਗੱਲ ਹੈ ਇਹ ਰੌਲਾ ਲਾ ਕੇ ਮਹਿਜ 15000 ਰੁਪਿਆ ਮਹੀਨੇ ਦਾ ਬਿੱਲ ਦਾ ਹੋਵੇਗਾ ਇਹਨਾਂ ਨੂੰ ਉਹਦੇ ਨਾਲ ਬੱਚੇ ਪਾਲਣੇ ਬੜੇ ਔਖੇ ਨੇ ਤੇ ਇੱਕ ਮੋਟਰਸਾਈਕਲ ਲੈਣਾ ਬੜਾ ਔਖਾ ਸੀ ਪਤਾ ਨਹੀਂ ਕਿੰਨੀਆਂ ਮੈਂ ਸਮਝ ਨਾ ਮਿਹਨਤ ਕਰਕੇ ਕਿੰਨੀਆਂ ਡਿਊਟੀਆਂ ਖੰਡ ਪਾਠੀ ਪਾਠ ਦੀਆਂ ਲਾਈਆਂ ਹੋਣਗੀਆਂ ਕਿੰਨਾ ਭਾਈ ਨਰਿੰਦਰ ਸਿੰਘ ਵਰਗਿਆਂ ਨੇ ਸਟਰਗਲ ਕੀਤਾ ਹੋਵੇਗਾ ਫਿਰ ਜਾ ਕੇ ਮੋਟਰਸਾਈਕਲ ਲਿਆ ਹੋਵੇਗਾ ਔਰ ਅਸੀਂ ਜਦੋਂ ਨਿਊਜ਼ ਵੇਖੀ ਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ ਔਰ ਸਾਡੇ ਸਾਨ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜੇ ਮੈਂ ਸਮਝਦਾ ਕਿ ਇਹ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਹੈ ਉਹ ਜੈਟ ਸਿੰਘ ਟਰਸਟ ਯੂਕੇ ਵੱਲੋਂ ਹਿਸਾਨ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਰਲ ਕੇ ਮੋਟਰਸਾਈਕਲ ਲੈ ਕੇ ਦਿੱਤਾ ਹੈ ਬੜਾ ਵੱਡਾ ਪੁਰਾਣਾ ਪ੍ਰੋਜੈਕਟ ਆ ਗਿਆ ਆਪ ਅਸੀਂ ਦੇਖਿਆ ਵੀ ਜਿੱਥੇ ਨੌਕਰੀ ਕਰਦੇ ਨੇ ਜਿੱਥੇ ਸੇਵਾ ਨਿਭਾਉਂਦੇ ਨੇ ਚੱਕਰ ਸੁਨਨ ਸਰ ਜੀ ਇਹ ਵੀ ਸੀ ਬੜਾ ਵੱਡੀ ਫਰਮੋ ਸਸਤਾ ਹੈ ਟੋਟਾ ਵੱਲੋਂ ਐਸਾ ਕਿਨਾਂ ਨਾ ਕੋਈ ਦੁੱਖ ਬਣਾਉਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ ਮੈਂਬਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਸਕੱਤਰ ਸਹਿਬਾਨਾਂ ਨੂੰ ਮੈਨੇਜਰਾਂ ਨੂੰ ਚਾਹੀਦਾ ਸੀਗਾ ਕਿ ਭਾਈ ਨਰਿੰਦਰ ਸਿੰਘ ਦਾ ਆ ਕੇ ਦੁੱਖ ਬਣਾਉਂਦੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਤਰਾਸ ਦੀ ਤਰਾਸਤੀ ਬਣ ਚੁੱਕੀ ਹੈ ਕਿਉਂਕਿ ਇਹ ਜਿਹੜੇ ਗੁਰੂ ਦੇ ਪ੍ਰਚਾਰਕ ਨੇ ਮੈਂ ਲੋਕਡਾਊਨ ਦੇ ਵਿੱਚ ਵੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਮੰਜੀ ਸਾਹਿਬ ਤੋਂ ਕਿਹਾ ਸੀ ਕਿ ਰੀੜ ਦੀ ਹੱਡੀ ਹੈ ਕੌਮ ਦੀ ਤੇ ਜੇ ਸ਼ਰੀਰ ਦੀ ਰੀੜ ਦੀ ਹੱਡੀ ਕਮਜ਼ੋਰ ਹੋ ਗਈ ਤਾਂ ਸ਼ਰੀਰ ਨਕਾਰਾ ਹੋ ਜਾਂਦੇ ਨੇ ਸੋ ਇਹ ਗੁਰੂ ਕੇ ਪ੍ਰਚਾਰਕ ਨੇ ਜਿਹੜੇ ਰਾਤ ਵੇਖਦੇ ਨਾ ਦਿਨ ਵੇਖਦੇ ਨੇ ਔਰ ਗੁਰੂ ਦੀ ਬਾਣੀ ਸੁਣਾ ਕੇ ਇਕ ਤਾਂ ਹੁੰਦਾ ਹੈ ਕਿ ਬੰਦੇ ਦਾ ਹੋਰ ਕੋਈ ਕਮਾਈ ਦਾ ਜ਼ਰੀਆ ਹੁੰਦਾ ਹੈ ਪਰ ਸਾਡੇ ਪਾਠੀ ਕਥਾਵਾਚਕ ਰਾਗੀ ਢਾਡੀ ਕਵੀਸ਼ਰ ਸਾਡਾ ਮਹਾਰਾਜ ਨੇ ਸਿਸਟਮ ਹੀ ਐਸਾ ਬਣਾ ਦਿੱਤਾ ਹੈ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਸਾਡੇ ਘਰ ਰੋਟੀ ਪੱਕਣੀ ਹੈ ਇਹ ਸਾਡੇ ਤੇ ਗੁਰੂ ਸਾਹਿਬ ਨੇ ਪਰਪਕਾਰ ਕੀਤਾ ਹੈ ਕਿ ਸਾਨੂੰ ਮਹਾਰਾਜ ਜੀ ਨੇ ਕਰੋੜਾਂ ਦੇ ਵਿੱਚੋਂ ਚੁਣ ਕੇ ਸਾਨੂੰ ਸਤਿਗੁਰਾਂ ਨੇ ਇਹ ਐਸਾ ਸਿਸਟਮ ਸਾਡਾ ਬਣਾਇਆ ਕਿ ਜੇ ਅਸੀਂ ਬਾਣੀ ਪੜਾਂਗੇ ਤੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ ਨਹੀਂ ਤਾਂ ਬਾਣੀ ਪੜਨ ਦੇ ਤਾਂ ਤੁਹਾਨੂੰ ਪਤਾ ਹੀ ਹੈ ਇਹ ਕਿੱਥੇ ਪੜੀ ਜਾਂਦੀ ਹੈ ਅੱਜ ਕੱਲ ਦੇ ਸਮੇਂ ਦੇ ਵਿੱਚ। ਠੀਕ ਹੈ। ਬਾਬਾ ਜੀ ਸਾਨੂੰ ਮੋਟਰਸਾਈਕਲ ਦਿੱਤਾ ਤੁਸੀਂ। ਹਾਂਜੀ। ਜਿੰਨਾਂ ਦੇ ਬਾਬਾ ਜੀ ਨੂੰ ਵਧੀਆ ਲੱਗਿਆ ਕਿ ਉਹ ਮੋਟਰਸਾਈਕਲ ਤੋਂ ਬਿਨਾ ਇਹ ਤਾਂ ਬਾਬਾ ਜੀ ਦੱਸ ਸਕਦੇ ਨੇ ਕਿ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ। ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਹੈ ਕਿ ਅਸੀਂ ਸਾਨੂੰ ਸੇਵਾ ਕਰਨ ਦਾ ਗੁਰੂ ਰਾਮਦਾਸ ਜੀ ਦੇ ਦਰ ਦੇ ਅਖੰਡ ਪਾਠੀ ਸਿੰਘ ਜਿਹੜੇ ਦਿਨ ਰਾਤ ਗੁਰੂ ਮਹਾਰਾਜ ਦੀ ਜਦੋਂ ਵੀ ਜਾਂਦੇ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਉਦੋਂ ਮਹਾਰਾਜ ਨੂੰ ਨਮਸਕਾਰ ਕਰਦੇ ਨੇ। ਔਰ ਕਈ ਸਦੀਆਂ ਬੀਤ ਜਾਂਦੀਆਂ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੀ ਹੁੰਦੇ ਉਹ ਦਰ ਬੜਾ ਵੱਡਾ ਹੈ ਮੈਂ ਸਮਝਦਾ ਹਾਂ ਕਿ ਜੇ ਇਹ ਖੰਡ ਪਾਠੀ ਸਿੰਘ ਦੀ ਗੁਰੂ ਰਾਮਦਾਸ ਜੀ ਦੇ ਦਰ ਤੇ ਡਿਊਟੀ ਕਰਦੇ ਸਨ ਤੇ ਇਹ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ ਵਰਤੀ ਹੈ ਇਹ ਜਿਹੜਾ ਜ਼ਰੀਆ ਬਣਿਆ ਹੈ ਨਹੀਂ ਤਾਂ ਹੋਰ ਵੀ ਬੜਿਆਂ ਦੇ ਮੋਟਰਸਾਈਕਲ ਖੋਏ ਜਾਂਦੇ ਨੇ ਕਿਤੇ ਪਾਠੀ ਸਿੰਘ ਬਲੋ ਕਿ ਭੱਲੇ ਆਪਾਂ ਸੈਕਾ ਦਾ ਬੜੀ ਮੁਸ਼ਕਲ ਨਾਲ ਆਪਾਂ ਮੋਟਰਸਾਈਕਲ ਲੇਤਾ ਜੀ ਨਾ ਮੈਂ ਜਦੋਂ ਮੇਰੀ ਗੱਲ ਹੋਈ ਨਾ ਜਦੋਂ ਮੋਬਾਈਲ ਤੇ ਭਾਈ ਨਰਿੰਦਰ ਸਿੰਘ ਨਾਲ ਫੋਨ ਤੇ ਗੱਲ ਹੋਈ ਤੇ ਉਸ ਦਿਨ ਮੈਨੂੰ ਇੱਕ ਨਾ ਆਤਮਾ ਨੂੰ ਬੜੀ ਝਟ ਵੱਜੀ ਝੰਡੋੜਿਆ ਗਿਆ ਮੇਰੀ ਹਿਰਦਾ ਚ ਝੋੜਿਆ ਗਿਆ ਜੇ ਜਦੋਂ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਬੱਚੇ ਕਹਿ ਰਹੇ ਸਨ ਕਿ ਪਾਪਾ ਜਦੋਂ ਤੁਸੀਂ ਆਓਗੇ ਨਾ ਡਿਊਟੀ ਤੋਂ ਅੱਜ ਵੱਲਾ ਸਾਹਿਬ ਮੱਥਾ ਟੇਕਣ ਜਾਵਾਂਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਾ ਵੱਲਾ ਸਾਹਿਬ ਦਾ ਕੋਠਾ ਸਾਹਿਬ ਦਾ ਜੋੜ ਮੇਲਾ ਚੱਲ ਰਿਹਾ ਹੈ ਜਿੱਥੇ ਅਮਰਸਰ ਸਾਹਿਬ ਦਾ ਹਰ ਵਸੰਦਾ ਹਰ ਵਸਨੀਕ ਚਾਹੇ ਬੱਚਾ ਹੋਵੇ ਬਜ਼ੁਰਗ ਹੋਵੇ ਨੌਜਵਾਨ ਹੋਵੇ ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਰਹਿਣ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨਾਂ ਨੂੰ ਜ਼ਰੂਰ ਜਾਂਦਾ ਇਸ ਜੁੜ ਮੇਲੇ ਤੇ ਸੋ ਇਹ ਮੇਰੇ ਤੇ ਬੜਾ ਵੱਡਾ ਇੱਕ ਅਸਰ ਹੋਇਆ ਕਿ ਨਹੀਂ ਯਾਰ ਫਿਰ ਮੈਨੂੰ ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਯਾਰ ਐ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਹਾਲ ਹੋ ਚੁੱਕਾ ਹੈ ਕਿ ਮੈਂ ਗਵਾਂਡੀਆਂ ਦਾ ਸਾਈਕਲ ਮੰਗ ਕੇ ਦੋ ਦਿਨ ਤੋਂ ਡਿਊਟੀ ਜਾ ਰਿਹਾ ਹਾਂ ਤੇ ਫਿਰ ਮੈਂ ਆਪਣੇ ਗਰੁੱਪ ਦੇ ਵਿੱਚ ਪਾਇਆ ਜਿਸ ਦੇ ਵਿੱਚ ਸਾਂਹ ਚੈਰੀਟੇਬਲ ਸੁਸਾਇਟੀ ਤੇ ਜੈਤ ਸਿੰਘ ਟਰਸਟ ਯੂਕੇ ਵੱਲੋਂ ਜਿਹੜੇ ਦਿਨ ਰਾਤ ਦਸਾਂ ਨੁਮਨ ਦੀ ਕਿਰਤ ਕਰਦੇ ਨੇ ਦੇਸ਼ ਵਿਦੇਸ਼ ਵਿੱਚ ਸਿੱਖ ਸਿੱਖ ਸੰਗਤਾਂ ਦੇ ਸਹਯੋਗ ਸਦਕਾ ਅਸੀਂ ਅੱਜ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਜੀ ਨੂੰ ਲੈ ਕੇ ਦੇ ਰਹੇ ਹਾਂ ਔਰ ਵੱਡੀ ਗੱਲ ਹੈ ਕਿ ਖੋਣ ਵਾਲਿਆਂ ਦੇ ਦੋ ਹੱਥ ਨੇ ਇਹ ਦੇਣ ਵਾਲੇ ਦੇ ਪਤਾ ਨਹੀਂ ਕਿੰਨੇ ਹੱਥ ਨੇ ਖੋਣ ਵਾਲਿਆਂ ਦੇ ਤੇ ਦੋ ਹੱਥ ਨੇ ਨਾ ਪਰ ਦੇਣ ਵਾਹਿਗੁਰੂ ਪ੍ਰਮਾਤਮਾ ਦੇਣ ਵਾਲਾ ਹੈ ਉਹਦੇ ਬੜੇ ਹੱਥ ਨੇ ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ ਜੀ ਧੰਨਵਾਦ ਕੀਤਾ ਹੈ ਹਾਂ 파ਰਤੀ ਸਿੰਘਾ ਨੂੰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕਿਉਂਕਿ ਤੁਸੀਂ ਇੱਕ ਬਹੁਤ ਸੋਸ਼ਲ ਮੀਡੀਆ ਇੱਕ ਜ਼ਰੀਆ ਹੈ ਤੁਹਾਡਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਦੋਂ ਭਾਈ ਨਰਿੰਦਰ ਸਿੰਘ ਦਾ ਮੋਟਰਸਾਈਕਲ ਦੀ ਖੋਹ ਹੋਈ ਤੁਸੀਂ ਉਸੇ ਸਮੇਂ ਆਪਣੇ ਕਮਾਕਾਰਾਂ ਨੂੰ ਸੰਕੋਚ ਕੇ ਭਾਈ ਨਰਿੰਦਰ ਸਿੰਘ ਦਾ ਦੁੱਖ ਬਣਾਉਣ ਪਹੁੰਚੇ ਔਰ ਤੁਹਾਡੇ ਰਾਈ ਆਵਾਜ਼ ਸਾਡੇ ਤੱਕ ਪਹੁੰਚੀ ਹੈ ਨਹੀਂ ਤਾਂ ਪਤਾ ਨਹੀਂ ਸੀ ਲੱਗਣਾ ਔਰ ਮੈਂ ਗੁਰੂ ਕੇ ਵਜ਼ੀਰਾਂ ਨੂੰ ਖੰਡ ਪਾਠੀ ਸਿੰਘਾਂ ਨੂੰ ਜਿਹੜੇ ਰਾਤ ਬਰਾਤੇ ਗੁਰੂ ਰਾਮਦਾਸ ਜੀ ਦੇ ਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ ਜਾਂ ਗਲੀਆਂ ਮਹੱਲਿਆਂ ਦੇ ਵਿੱਚ ਖੰਡ ਪਾਠ ਦੀ ਡਿਊਟੀ ਲਾਉਣ ਜਾਂਦੇ ਨੇ ਪਾਠੀ ਸਿੰਘ ਜਿਆਦਾਤਰ ਅਸੀਂ ਰਾਤ ਨੂੰ ਹੀ ਜਾਂਦੇ ਆ ਮੈਂ ਸਾਰਿਆਂ ਨੂੰ ਇੱਕ ਤੁਹਾਡੇ ਰਾਈ ਅਪੀਲ ਕਰਨੀ ਚਾਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀ ਦਾ ਸਿਧਾਂਤ ਹੈ ਕਿ ਇਹ ਜਿਹੜੇ ਸ਼ਾਸਤਰ ਨੇ ਇਹ ਪੀਰ ਨੇ ਸਾਡੇ ਹਾਲਾਂਕਿ ਜੇ ਬੜਾ ਸੋਸ਼ਲ ਮੀਡੀਆ ਤੇ ਪ੍ਰਚਾਰਕਾਂ ਵੱਲੋਂ ਰੌਲਾ ਪਾਇਆ ਜਾਂਦਾ ਕਿ ਸ਼ਾਸਤਰ ਪੀਰ ਨਹੀਂ ਨਹੀਂ ਸ਼ਾਸਤਰ ਹੀ ਪੀਰ ਨੇ ਅਸੀਂ ਪਿੱਛੇ ਜੇ ਵੀ ਇੱਕ ਬੜਾ ਵੱਡਾ ਵੇਖਿਆ ਸੀਗਾ ਕਿ ਖੰਡ ਰਾਗੀ ਸਿੰਘਾਂ ਦੇ ਕੋਲੋਂ ਖੋਹ ਹੋ ਗਈ ਬੱਚੇ ਲੈ ਕੇ ਜਾ ਰਹੇ ਸੀ ਉਹ ਮੈਂ ਕਹਿੰਦਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਸੇਖਾਂ 6 6 ਇੰਚ ਦੀਆਂ ਅਸੀਂ ਕਿਰਪਾਨਾਂ ਪਾਈਆਂ ਨੇ 9 9 ਇੰਚ ਦੀਆਂ ਤੇ ਮੈਂ ਕਹਿੰਦਾ 9 ਇੰਚ ਦੀ ਵੀ ਕਿਰਪਾਨ ਹੋਵੇ ਤੇ ਤਾਂ ਵੀ ਸ੍ਰੀ ਸਾਹਿਬ ਕੱਟ ਲੀਏ ਤੇ ਅਗਲਾ ਦਰਕ ਜਾਂਦਾ ਹੈ ਕਟੋ ਘਟ 2 1/2 ਫੁੱਟ ਦੀ ਸ੍ਰੀ ਸਾਹਿਬ ਹਰ ਗੁਰੂ ਦੇ ਪ੍ਰਚਾਰਕ ਖੰਡ ਪਾਠੀ ਸਿੰਘ ਦੇ ਗਾਤਰੇ ਹੋਣੀ ਚਾਹੀਦੀ ਹੈ ਜਦੋਂ ਰਾਤ ਬਰਾਤੇ ਜਾਂਦਾ ਹੈ ਵਿਧੀ ਚੰਦੀਆਂ ਦੀ ਵਧੀਆ ਸ੍ਰੀ ਸਾਹਿਬ ਗੋਲੀਆਂ ਜਾਂ ਕੋਈ ਵੀ ਸਰੋਈ ਇਹ ਸ਼ਸਤਰ ਬਣਾ ਕੇ ਆਪਣੇ ਘਾਤਰੇ ਰੱਖੋ 2.5 ਹਜ਼ਾਰ ਦੀ ਵਧੀਆ ਸ੍ਰੀ ਸਾਹਿਬ ਸਾਨੂੰ ਪ੍ਰਾਪਤ ਹੋ ਜਾਂਦੀ ਹੈ ਜੇ ਕਿਸੇ ਕੋਲੋਂ ਨਹੀਂ ਪਹੁੰਚ ਹੈਗੀ ਖੰਡ ਪਾਠੀ ਸਿੰਘ ਦੇ ਕੋਲੋਂ ਪ੍ਰਚਾਰਕ ਦੇ ਕੋਲੋਂ ਜਿਹੜਾ ਰਾਤ ਭਰ ਤੇ ਡਿਊਟੀਆਂ ਤੇ ਜਾਂਦਾ ਹੈ ਉਹ ਸਾਡੇ ਨਾਲ ਸੰਪਰਕ ਕਰੇ ਮੈਂ ਮੇਨਤੀ ਕਰਦਾ ਹਰ ਵਾਰੀ ਮੈਂ ਬੇਨਤੀ ਕਰਦਾ ਕਿ ਕਿਸੇ ਪਾਠੀ ਸਿੰਘ ਨੂੰ ਵੀ ਕੋਈ ਪ੍ਰੋਬਲਮ ਹੈ ਰਾਗੀ ਸਿੰਘ ਨੂੰ ਗਰੰਥੀ ਸਿੰਘ ਨੂੰ ਕਿਉਂਕਿ ਆਪ ਜੀ ਨੂੰ ਪਤਾ ਹੈ ਕਿ ਅਸੀਂ ਲੋਕਡਾਊਨ ਤੋਂ ਲੈ ਕੇ ਹੁਣ ਤੱਕ ਸੇਵਾ ਪਾਠੀ ਸਿੰਘਾਂ ਦੀ ਕਰਦੇ ਆ ਰਹੇ ਹਾਂ ਲਗਭਗ 32 33 ਖੰਡ ਪਾਠੀ ਸਿੰਘਾਂ ਦੇ ਘਰ ਬਣੇ ਨੇ ਇਲਾਜ ਹੋਏ ਨੇ ਧੀਆ ਦੇ ਵਿਆਹ ਹੋਏ ਨੇ ਸੋ ਅੱਜ ਵੀ ਅਸੀਂ ਗੁਰੂ ਰਾਮ ਦਾਸ ਦੀ ਕਿਰਪਾ ਸਦਕਾ ਜਿੱਥੋਂ ਸਾਨੂੰ ਕੋ ਪਤਾ ਲੱਗਦਾ ਹੈ ਕਿ ਗੁਰੂ ਕਾਹ ਵਜ਼ੀਰ ਕੋਈ ਮੁਸੀਬਤ ਦੇ ਵਿੱਚ ਹੈ ਧੀ ਦਾ ਵਿਆਹ ਹੋਣ ਵਾਲਾ ਹੈ ਅਸੀਂ ਪਹੁੰਚ ਜਾਂਦੇ ਹਾਂ ਕੋਈ ਵੀ ਖੰਡ ਪਾਠੀ ਰਾਗੀ ਗਰੰਥੀ ਸਿੰਘ ਹੈ ਜਿਹੜਾ ਗੁਰਬਤ ਦੀ ਜ਼ਿੰਦਗੀ ਜੀ ਰਿਹਾ ਲੋੜਵੰਦ ਹੈ ਉਹ ਸਾਡੇ ਨਾਲ ਸੰਪਰਕ ਕਰੇ ਤੇ ਅਸੀਂ ਆਪ ਭਾਵੇਂ ਮਦਦ ਭਾਵੇਂ ਨਹੀਂ ਕਰ ਸਕਦੇ ਹੋਵਾਂਗੇ ਪਰ ਉਹਨਾਂ ਦੀ ਆਵਾਜ਼ ਜ਼ਰੂਰ ਬਣਾਗੇ ਦੁਨੀਆ ਤੱਕ ਦਾਨੀ ਸੱਜਣਾ ਤੱਕ ਆਵਾਜ਼ ਜ਼ਰੂਰ ਪਚਾਵਾਂਗੇ ਫਿਰ ਬੇਨਤੀ ਕਰਾਂ ਕਿ ਰਹਿਤ ਨਾਮਿਆਂ ਦਾ ਬਚਨ ਹੈ ਆਪ ਸਿੰਘ ਜੋ ਰਾਜਾ ਹੋਈ ਨਿਰਧਨ ਸਿੰਘਨ ਪਾਲੇ ਸੋਈ ਨਿਰਦਨ ਸਿੰਘਾਂ ਦੀ ਗੱਲ ਕੀਤੀ ਐ ਭਈਆਂ ਦੀ ਗੱਲ ਨਹੀਂ ਕੀਤੀ ਭਈਆਂ ਦੀ ਤਮਾਕੂ ਖਾਣ ਵਾਲਿਆਂ ਨੂੰ ਅਸੀਂ ਲੰਗਰ ਖਵਾਈ ਜਾਈਏ ਜਿੰਨਾ ਮਰਜੀ ਸਿੰਘਾਂ ਦੀ ਗੱਲ ਕੀਤੀ ਸਿੰਘਾਂ ਦੀ ਆਪ ਸਿੰਘ ਜੋ ਇਹ ਮੇਰੇ ਬਚਨ ਨਹੀਂ ਇਹ ਰਹਿਤਨਾਮਿਆਂ ਦੇ ਬਚਨ ਨੇ ਕਿ ਆਪ ਸਿੰਘ ਜੋ ਰਾਜਾ ਹੋਈ ਨਿਰਦਨ ਸਿੰਘਨ ਪਾਲੇ ਸੋਈ ਕਿਉਂ ਨਿਰਦਨ ਜਿਹੜੇ ਸਿੰਘ ਨੇ ਉਹਨਾਂ ਦੀ ਸੇਵਾ ਕਰਨ ਸੋ ਅਸੀਂ ਫਿਰ ਬੇਨਤੀ ਕਰਦੇ ਆ ਕਿ ਕੋਈ ਵੀ ਪਾਠੀ ਗ੍ਰੰਥੀ ਸਿੰਘ ਕੌਮ ਨੂੰ ਚਾਹੀਦਾ ਹੈ ਕਿ ਆਪਣੇ ਵਜ਼ੀਰਾ ਗੁਰੂ ਕੇ ਖੰਡ ਪਾਠੀਆਂ ਦਾ ਖਿਆਲ ਰੱਖੋ ਯਾਰ ਇਹ ਸਾਡੇ ਕੌਮ ਦੀ ਰੀੜ ਦੀ ਹੱਡੀ ਨੇ ਪ੍ਰਚਾਰਕ ਅਗਰ ਕੋਈ ਖੰਡ ਪਾਠੀ ਸਿੰਘ ਤੁਹਾਡੇ ਮਾਦਮ ਰਾਈ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਲੋੜਵੰਦ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੇ ਘਰ ਤੱਕ ਜਰੂਰ ਪਹੁੰਚ ਕਰਾਂਗੇ ਅਸੀਂ ਹਰ ਵਾਰ ਆਪਣਾ ਨੰਬਰ ਵੀਡੀਓ 'ਚ ਇਸ ਕਰਕੇ ਦਿੰਨੇ ਆ ਕਿ ਕੋਈ ਲੋੜਵੰਦ ਵਿਚਾਰਾ ਘਰ ਵਿੱਚ ਬੈਠਾਣਾ ਰਹਿ ਜਾਵੇ ਸਾਡੇ ਨੰਬਰ ਤੇ ਸਾਡੀ ਸੰਸਥਾ ਦਾ ਨੰਬਰ ਹੈ 7837748598 7837748598 ਤੇ ਸਾਡੇ ਨਾਲ ਸੰਪਰਕ ਕਰੇ ਅਸੀਂ ਉਹਦੀ ਆਵਾਜ਼ ਬਣ ਕੇ ਦਾਨੀ ਸੱਜਣਾ ਤੱਕ ਉਹਨਾਂ ਦੀ ਆਵਾਜ਼ ਜ਼ਰੂਰ ਪਹੁੰਚਾਵਾਂਗੇ ਤੁਹਾਡਾ ਸੋਸ਼ਲ ਮੀਡੀਆ ਵਾਲੇ ਮੇਰੇ ਵੀਰਾਂ ਦਾ ਚੈਨਲਾਂ ਵਾਲਿਆਂ ਦਾ ਮੈਂ ਸਾਰਿਆਂ ਦਾ ਬਹੁਤ ਬਹੁਤ ਤਹਿਦਲੋ ਧੰਨਵਾਦ ਕਰਦਾ ਆਪਣੀ ਸੰਸਥਾ ਵੱਲੋਂ ਕਿ ਤੁਹਾਡੇ ਰਾਈ ਆਵਾਜ਼ ਭਾਈ ਨਰਿੰਦਰ ਸਿੰਘ ਦੀ ਜਾਂ ਹੋਰ ਲੋੜਾਂ ਦਾਨੀ ਗੁਰੂ ਕੇ ਵਜ਼ੀਰਾਂ ਦੀ ਧੀਆ ਦੀ ਆਵਾਜ਼ਾਂ ਤੁਹਾਡੀਆਂ ਦਾਨੀ ਸੱਜਣਾ ਤੱਕ ਪਹੁੰਚਦੀਆਂ ਜੀ ਮੇਰਾ ਨਾਮ ਨਰਿੰਦਰ ਸਿੰਘ ਜੀ 4 ਨੰਬਰ ਅਖੰਡ ਪਾਠੀ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰitsar ਸਾਹਿਬ ਜੀ ਪਾਪਾ ਜੀ ਪਿਛਲੇ ਦਿਨੀ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ ਉਹ ਤਾਂ ਮਿਲਿਆ ਨਹੀਂ ਪਰ ਅੱਜ ਭਾਈ ਸਾਹਿਬ ਨੇ ਤੁਹਾਨੂੰ ਨਵਾਂ ਮੋਟਰਸਾਈਕਲ ਲੈਤਾ ਉਹਦੇ ਬਾਰੇ ਕੀ ਕਹਿੰਦੇ ਹੋ ਮੈਂ ਸਰਦਾਰ ਭਪਿੰਦਰ ਸਿੰਘ ਜੀ ਗਦਲੀ ਉਹਨਾਂ ਦਾ ਆਪਣੇ ਤਹਿਤੋਂ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ ਜਿਨ੍ਹਾਂ ਨੇ ਗਰੀਬ ਦੀ ਦਾਸ ਦੀ ਬਾਹ ਫੜੀ ਹੈ ਕਿ ਮੈਨੂੰ ਆਪਣੇ ਵੱਲ ਮੋਟਰਸਾਈਕਲ ਲੈ ਕੇ ਦਿੱਤਾ ਜੀ ਇਹਨਾਂ ਨੇ ਕਿੰਨੇ ਕੇ ਹਲਾਤਾ ਮਾਰੇ ਅੱਜ ਪਹਿਲਾਂ ਲਿਆ ਸੀ ਮੋਟਰਸਾਈਕਲ ਪਹਿਲਾਂ ਵੀ ਇਸ ਤਰ੍ਹਾਂ ਜੀ ਪੈਸੇ ਜੋੜ-ਜੋੜ ਕੇ ਮਹਾ ਹੀ ਬੱਚਿਆਂ ਸੇ ਚੀਜ਼ ਬਣਾਈ ਸੀ ਤੇ ਕਾਫੀ ਸਮਾਂ ਲੰਮਾ ਸਮਾਂ ਤੇ ਪਹਿਲਾਂ ਸਾਈਕਲ ਦਾ ਹੀ ਕਰਤਾ ਸੀ ਮਹਾ ਮੋਟਰਸਾਈਕਲ ਲਿਆ ਹੀ ਤੇ ਦੂਜਾ ਸਾਲ ਹੀ ਮੋਟਰਸਾਈਕਲ ਲੱਗਾ ਇਹ ਮੋਟਰਸਾਈਕਲ ਖੋਇਆ ਗਿਆ ਅੱਜ ਬਹੁਤ ਪਤਾ ਲੱਗਾ ਸੀ ਕਿ ਉਸ ਦਿਨ ਤੁਸੀਂ ਅਗਲੇ ਦਿਨ ਬੱਲੇ ਸਾਹਿਬ ਜਾਣਾ ਸੀ ਮੋਟਰਸਾਈਕਲ ਹਾਂਜੀ ਹਾਂਜੀ ਜਿੱਦਨੇ ਸ਼ਨੀਵਾਰ ਰਾਤ ਨੂੰ ਮੈਂ ਤੁਰਿਆ ਨਾ ਤੇ ਕਹਿੰਦੇ ਪਾਪਾ ਜੀ ਸਵੇਰੇ ਫਿਰ ਤਾਂ ਅੰਸਰ ਆ ਜਿਹਾ ਆਪਸਰੇ ਕੋਠਾ ਸਾਹਿਬ ਵੱਲਾ ਸਾਹਿਬ ਦਰਸ਼ਨ ਕਰਕੇ ਆ ਮੇਰੇ ਤੇ ਮੇਲਾ ਚੱਲਦਾ ਪਿਆ ਜੀ ਬੰਦੇ ਜੀ ਤੰਗੀ ਕਿੰਨੀ ਕੋਈ ਜ਼ੋਰ ਨਹੀਂ ਦਿੰਦੇ ਜਦ ਮੋਟਰ ਦਾ ਲੋਟੋਂ ਤੰਗੀ ਤੇ ਬਹੁਤ ਜ਼ਿਆਦਾ ਹੋਈ ਕਿਉਂਕਿ ਮੇਰੇ ਕੋ ਇੱਕੋ ਸਾਧਨ ਹੀ ਉਹ ਮੋਟਰਸਾਈਕਲ ਦਾ ਹੀ ਤੇ ਫਿਰ ਸਾਹਮਣੇ ਗਵਾਨ ਕੋ ਮੈਂ ਸਾਈਕਲ ਮੰਗ ਕੇ ਸਾਈਕਲ ਤੇ ਜਾਣਾ ਰਿਹਾ ਦੋ ਤਿੰਨ ਦਿਨ ਕੀ ਜਾਬਾ ਜੇ ਹੁਣ ਮੋਟਰਸਾਈਕਲ ਨਾਲ ਹੈ ਜਿਹਨੇ ਭਾਈ ਸਾਹਿਬ ਤੋਂ ਦੁਬਾਰਾ ਲੈ ਲੈ ਪਾਉਣਾ ਸੀ ਜੇ ਨਹੀਂ ਲੈ ਪਾਉਣਾ ਨਹੀਂ ਜੀ ਨਹੀਂ ਹਲੇ ਇਹ ਤੇ ਬਹੁਤ ਦੂਰ ਦੀ ਗੱਲ ਹੈ ਜੀ ਇਸ ਮੋਟਰਸਾਈਕਲ ਦੇ ਛੱਡੋ ਸਾਈਕਲ ਲੈਣ ਦੀ ਹਲੇ ਆਪਣੀ ਜੇ ਸਮਰੱਥਾ ਨਹੀਂ ਗਈ ਸੀ ਹੁਣ ਮੋਟਰਸਾਈਕਲ ਵੇਚ ਕੇ ਬੱਚਿਆਂ ਦਾ ਪਰਿਵਾਰ ਦੇ ਕਿਸ ਨਾਲ ਤੇਰੇ ਘਰੋਂ ਵਿੱਚ ਦਾਰੀ ਤੁਸੀਂ ਆਪ ਹੀ ਵੇਖ ਸਕਦੇ ਜੇ ਪਰਿਵਾਰ ਦੇ ਬੱਚਿਆਂ ਦੇ ਚਿਹਰਿਆਂ ਦੇ ਮੁਸਕਰਾਹਟ ਆ ਗਈ ਹੈ ਕਿ ਚਲੋ ਸਾਡੇ ਘਰ ਦੁਬਾਰਾ ਮੋਟਰਸਾਈਕਲ ਆ ਗਿਆ ਜੀ ਸਾਨ ਸੈਵਲ ਸੋਸਾਇਟੀ ਦੇ ਨਾਲ ਹੋਰ ਸਸਤਾਵਾਂ ਦਾ ਵੀ ਤੁਹਾਨੂੰ ਆਜਾਣਾ ਚਾਹੀਦਾ ਜਿਹਨਾਂ ਨੇ ਤੁਹਾਨੂੰ ਇਸ ਸੇਵਾ ਦੇ ਜੈ ਸਿੰਘ ਜੈਡ ਸਿੰਘ ਟਰਸਟ ਉਹਨਾਂ ਨੇ ਤੇ ਯੂਕੇ ਤੇ ਇੱਕ ਭਾਈ ਸਾਹਿਬ ਭਾਈ ਭਪਿੰਦਰ ਸਿੰਘ ਜੀ ਗਦਲੀ ਮੈਨੂੰ ਸੰਸਥਾ ਦੇ ਪੂਰੇ ਹਲੇ ਨਾਤੇ ਹੁੰਦੇ ਨਹੀਂ ਜੀ ਤੇ ਇੰਨੀ ਕੁ ਬੇਨਤੀ ਪ੍ਰਮਾਨ ਕਰ ਲਿਓ ਕਿ ਉਹਨਾਂ ਜਿਨ੍ਹਾਂ ਨੇ ਵੀ ਵੀਰਾਂ ਨੇ ਮੇਰੇ ਵਾਸਤੇ ਸਮਰਥਨ ਦਿੱਤਾ ਵਾ ਉਹਨਾਂ ਦਾ ਤਹਿ ਦਿਲ ਤੋਂ ਮੇਰਾ ਪਰਿਵਾਰ ਤੇ ਮੈਂ ਕੋਟਾਨ ਕੋਟ ਧੰਵਾਦ ਆਪ ਜੀ ਦਾ